ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸਤਾਈ ਦਿਸੰਬਰ ਪੰਜਾਬ ਦੇ ਮੌਸਮ ਦੀ, ਜੋ ਸਤਾਈ ਦਸੰਬਰ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਵੀਰੋ, ਜਿਵੇਂ ਕਿ ਤੁਹਾਨੂੰ ਤਕਰੀਬਨ ਚੌਵੀ ਪੱਚੀ ਤਰੀਕ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਸਤਾਈ ਅਠਾਈ ਤਰੀਕ ਦੇ ਵਿੱਚ ਫਿਰ ਪੰਜਾਬ ਦਾ ਮੌਸਮ ਖਰਾਬ ਹੋਵੇਗਾ। ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇੱਕ ਸਿਸਟਮ ਆਵੇਗਾ ਜੋ ਪੰਜਾਬ ਦੇ ਮੌਸਮ ਨੂੰ ਫਿਰ ਤੋਂ ਪ੍ਰਭਾਵਿਤ ਕਰੇਗਾ, ਜਿਹਦੇ ਨਾਲ ਵੀਰੋ ਪੰਜਾਬ ਦੇ ਤਕਰੀਬਨ ਸੱਤਰ ਤੋਂ ਪਝੱਤਰ ਪਰਸੈਂਟ ਏਰੀਏ ਕਵਰ ਹੋਣਗੇ, ਜਿਨ੍ਹਾਂ ਵਿੱਚ ਚੰਗਾ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਕਿਤੇ ਹਲਕਾ ਦਰਮਿਆਨਾ, ਕਿਤੇ ਤੇਜ਼ ਛਾਟੇਦਾਰ, ਗੱਜ ਚਮਕ, ਤੇਜ਼ ਹਵਾ, ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲੇਗਾ। ਸੋ ਵੀਰੋ, ਉਸੇ ਤਰ੍ਹਾਂ ਹੀ ਅੱਜ ਸਤਾਈ ਤਰੀਕ ਨੂੰ ਤਕਰੀਬਨ ਸਵੇਰ ਤੋਂ ਹੀ ਪੰਜਾਬ ਦਾ ਮੌਸਮ ਪਹਿਲੇ ਘੰਟਿਆਂ ਤੋਂ ਵੀਰੋ, ਜਿਵੇਂ ਕਿ ਚਾਰ ਕੁ ਵਜੇ ਤੋਂ ਲੈ ਕੇ ਆਪਾਂ ਪੰਜਾਬ ਦੇ ਜੋ ਰਾਜਸਥਾਨ ਦੇ ਨੇੜੇ ਪੈਂਦੇ ਖੇਤਰ ਨੇ, ਹਰਿਆਣੇ ਦੇ ਨੇੜੇ ਪੈਂਦੇ ਖੇਤਰ ਨੇ, ਬਠਿੰਡਾ, ਮਾਨਸਾ, ਬਰਨਾਲਾ, ਸੰਗਰੂਰ, ਮੁਕਤਸਰ ਸਾਹਿਬ, ਉਸ ਤੋਂ ਬਾਅਦ ਵੀਰੋ ਕੋਟਕਪੂਰਾ, ਫਿਰੋਜ਼ਪੁਰ, ਫਰੀਦਕੋਟ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਅਤੇ ਪੂਰਬੀ ਭਾਗ ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਆਪਾਂ ਨੂੰ ਬਦਲਦਾ ਦਿਖਾਈ ਦੇਵੇਗਾ। ਹੌਲੀ ਹੌਲੀ ਬੱਦਲਵਾਈ ਅੱਗੇ ਨੂੰ ਆਪਣਾ ਰੁੱਖ ਕਰੇਗੀ ਵੀਰੋ। ਅਤੇ ਅੱਜ ਤਕਰੀਬਨ ਸਾਰਾ ਹੀ ਦਿਨ ਜੇ ਆਪਾਂ ਗੱਲ ਕਰੀਏ ਸਵੇਰ ਦੇ ਚਾਰ ਕੁ ਵਜੇ ਤੋਂ ਲੈ ਕੇ ਵੀਰੋ ਸ਼ਾਮ ਦੇ ਨੌ ਦਸ ਵਜੇ ਤੱਕ ਇਹ ਬੱਦਲੀ ਸਿਸਟਮ ਐਕਟਿਵ ਰਹੇਗਾ, ਜੋ ਪੰਜਾਬ ਦੇ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਸਮੇਂ ਪਰ ਬਰਸਾਤੀ ਗਤੀਵਿਧੀਆਂ ਦੇਵੇਗਾ। ਕਿਤੇ ਹਲਕਾ ਦਰਮਿਆਨਾ ਵੀਰੋ, ਕਿਤੇ ਇੱਕਾ ਦੁੱਕਾ ਥਾਵਾਂ 'ਤੇ ਗੜੇਮਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਇਹ ਵੀਰੋ ਸਿਸਟਮ ਦਾ ਪ੍ਰਭਾਵ ਤਕਰੀਬਨ ਸੱਤ ਅੱਠ ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ ਅੱਠ ਨੌ ਵਜੇ ਤੱਕ ਵੀਰੋ ਤਕਰੀਬਨ ਦੇ ਦਸ ਤੋਂ ਬਾਰਾਂ ਘੰਟੇ ਹੋਣਗੇ ਵੀਰੋ। ਇਹਨਾਂ ਖੇਤਰਾਂ ਬਾਰਾਂ ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਖਰਾਬ ਹੀ ਦੇਖਣ ਨੂੰ ਮਿਲੇਗਾ ਆਪਾਂ ਨੂੰ ਬੱਦਲਵਾਈ ਦੇ ਨਾਲ ਵੀਰੋ। ਅੱਜ ਧੁੱਪ ਦੇ ਚਾਂਸ ਘੱਟ ਹੀ ਰਹਿਣਗੇ, ਠੰਡ ਵੀਰੋ ਕੋਈ ਜ਼ਿਆਦਾ ਨਹੀਂ ਹੋਵੇਗੀ, ਟੈਂਪਰੇਚਰ ਤਕਰੀਬਨ ਸਤਾਰਾਂ ਅਠਾਰਾਂ ਡਿਗਰੀ ਦੇ ਆਸ-ਪਾਸ ਰਹਿਣਗੇ, ਪਰ ਬਰਸਾਤੀ ਗਤੀਵਿਧੀਆਂ ਵੀਰੋ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਅੱਜ ਦਿਨ ਦੇ ਸਮੇਂ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਇਹ ਵੀਰੋ ਦਸੰਬਰ ਮਹੀਨੇ ਦੇ ਜੋ ਆਖਰੀ ਦਿਨ ਨੇ, ਇਹਨਾਂ ਦੇ ਵਿੱਚ ਆਪਾਂ ਨੂੰ ਦੋ ਸਿਸਟਮ ਦੇਖਣ ਨੂੰ ਮਿਲੇ ਨੇ, ਜੋ ਇੱਕ ਵੀਰੋ ਪਹਿਲਾ ਸਿਸਟਮ ਸੀ ਤੇਈ ਕੁ ਤਰੀਕ ਦੇ ਆਸ-ਪਾਸ ਅਤੇ ਉਸ ਤੋਂ ਬਾਅਦ ਵੀਰੋ ਸਤਾਈ ਅਠਾਈ ਨੂੰ ਜੋ ਦੂਜਾ ਸਿਸਟਮ ਸੀ ਇਹ ਆਵੇਗਾ। ਸੋ ਪੰਜਾਬ ਦੇ ਮੌਸਮ ਨੂੰ ਵੱਖ-ਵੱਖ ਤਰੀਕਿਆਂ ਨਾਲ ਵੀਰੋ ਪ੍ਰਭਾਵਿਤ ਕਰੇਗਾ ਇਹ ਵੱਖ-ਵੱਖ ਖੇਤਰਾਂ ਨੂੰ। ਜ਼ਿਆਦਾਤਰ ਪ੍ਰਭਾਵ ਵੀਰੋ ਇਹਨਾਂ ਦੱਖਣੀ ਅਤੇ ਪੱਛਮੀ ਭਾਗਾਂ ਦੇ ਵਿੱਚ ਰਹੇਗਾ। ਪੂਰਬੀ ਅਤੇ ਵੀਰੋ ਜੋ ਪੰਜਾਬ ਦੇ ਉੱਤਰੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਥੋੜ੍ਹਾ ਪ੍ਰਭਾਵ ਸਿਸਟਮ ਦਾ ਆਪਾਂ ਨੂੰ ਦੇਖਣ ਨੂੰ ਘੱਟ ਮਿਲੇਗਾ। ਬਾਕੀ ਵੀਰੋ ਸ਼ਾਮ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਫੇਰ ਸਾਂਝੀ ਕਰਾਂਗੇ ਕਿ ਵੀਰੋ ਕਦੋਂ ਤੱਕ ਆਸਾਰ ਬਣੇ ਰਹਿਣਗੇ, ਕਦੋਂ ਤੋਂ ਬਾਅਦ ਮੌਸਮ ਸਾਫ਼ ਹੋਵੇਗਾ। ਸੋ ਸਾਰੀ ਜਾਣਕਾਰੀ ਆਪਾਂ ਸ਼ਾਮ ਦੀ ਵੀਡੀਓ ਵਿੱਚ ਫਿਰ ਸਾਂਝੀ ਕਰਾਂਗੇ। ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।